ਅੱਜ ਦੀ ਸਾਖੀ ਗੁਰੂ ਨਾਨਕ ਸਾਹਿਬ ਦੀਆਂ ਸਭ ਤੋਂ ਸੋਹਣੀਆਂ ਤੇ ਦਿਲ ਛੂਹ ਜਾਣ ਵਾਲੀਆਂ ਸਾਖੀਆਂ ਵਿੱਚੋਂ ਇੱਕ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ, ਰੱਬ ਦੇ ਨਾਮ ਤੇ ਦਿੱਤਾ ਹੋਇਆ ਕਦੇ ਘਟਦਾ ਨਹੀਂ, ਹਮੇਸ਼ਾ ਵੱਧਦਾ ਹੀ ਆਉਂਦਾ ਹੈ। Sultanpur Lodhi ਵਿੱਚ ਜਿੱਥੇ ਗੁਰੂ ਨਾਨਕ ਦੇਵ ਜੀ ਅਨਾਜ ਘਰ ਵਿੱਚ ਕੰਮ ਕਰਦੇ ਸਨ, ਹਰ ਰੋਜ਼ ਲੋਕ ਆਉਂਦੇ ਸਨ ਤੇ ਗੁਰੂ ਸਾਹਿਬ ਉਹਨਾਂ ਨੂੰ ਅਨਾਜ ਵੰਡਦੇ ਸਨ। ਗੁਰੂ ਜੀ ਦਾ ਸੁਭਾਅ ਬੜਾ ਹੀ ਨਿਮਰ ਸੀ। ਉਹ ਹਰ ਦਾਣਾ ਤੋਲਦੇ ਸਮੇਂ ਗਿਣਤੀ ਕਰਦੇ ਅਤੇ ਨਾਲ-ਨਾਲ ਸਿਮਰਨ ਵੀ ਕਰਦੇ। ਉਸ ਦਿਨ ਗੁਰੂ ਜੀ ਦਾਣਾ ਤੋਲ ਰਹੇ ਸਨ। ਉਹ ਕਹਿੰਦੇ, ਇੱਕ, ਦੋ, ਤਿੰਨ। ਪਰ ਜਦ ਗਿਣਤੀ ਤੇਰਾਂ ਤੇ ਆਈ, ਗੁਰੂ ਸਾਹਿਬ ਦਾ ਦਿਲ ਨਾਮ ਨਾਲ ਲੀਨ ਹੋ ਗਿਆ। ਉਹ ਰੁਕੇ ਨਹੀਂ, ਬਸ ਇੱਕੋ ਬਚਨ ਨਿਕਲਦਾ ਗਿਆ, ਤੇਰਾਂ, ਤੇਰਾਂ, ਤੇਰਾਂ। ਗੁਰੂ ਸਾਹਿਬ ਦਾਣਾ ਵੰਡਦੇ ਰਹੇ, ਹੱਥ ਰੁਕਿਆ ਨਹੀਂ। ਦਿਲ ਹਰ ਵਾਰ ਕਹਿੰਦਾ, ਇਹ ਸਭ ਰੱਬ ਦਾ ਹੈ, ਤੇਰਾ ਹੈ। ਦੂਜੇ ਨੌਕਰ ਦੌੜੇ ਘਬਰਾਏ ਹੋਏ, "ਖਾਨ ਸਾਹਿਬ, ਨਾਨਕ ਤਾਂ ਅਨਾਜ ਸਾਰਾ ਮੁਫ਼ਤ ਵੰਡ ਦਿੱਤਾ, ਖ਼ਜ਼ਾਨਾ ਖਾਲੀ ਹੋਜੂ।" ਖਾਨ ਦੌੜਿਆ, ਉਸ ਨੇ ਗੁਰੂ ਸਾਹਿਬ ਦੇ ਚਰਨਾਂ ਕੋਲ ਜਾ ਕੇ ਪੁੱਛਿਆ, "ਨਾਨਕ, ਇਹ ਤੂੰ ਕੀ ਕਰ ਰਿਹਾ ਹੈਂ?" ਗੁਰੂ ਸਾਹਿਬ ਮੁਸਕਰਾਏ ਤੇ ਕਿਹਾ, "ਖਾਨ ਸਾਹਿਬ, ਜੋ ਕੁਝ ਵੀ ਹੈ, ਉਹ ਰੱਬ ਦਾ ਹੈ। ਜੇ ਰੱਬ ਦਾ ਦਿੱਤਾ ਰੱਬ ਦੇ ਬੰਦਿਆਂ ਵਿੱਚ ਵੰਡਿਆ ਜਾਵੇ, ਤਾਂ ਖ਼ਜ਼ਾਨਾ ਕਦੇ ਵੀ ਘਟਦਾ ਨਹੀਂ, ਵੱਧਦਾ ਹੈ।" ਇਹ ਸੁਣ ਕੇ ਖਾਨ ਦੇ ਦਿਲ ਦੀਆਂ ਦੁਨੀਆ ਹੀ ਹਿੱਲ ਗਈ। ਉਹ ਗੁਰੂ ਸਾਹਿਬ ਦੇ ਪੈਰਾਂ ਵਿੱਚ ਡਿੱਗ ਪਿਆ। ਤੇ ਉਸ ਰਾਤ ਅਨਾਜ ਘਰ ਵਿੱਚ ਅਜੀਬ ਚਮਤਕਾਰ ਹੋਇਆ। ਜਿੱਥੇ ਲੋਕਾਂ ਨੇ ਸੋਚਿਆ ਸੀ ਖ਼ਜ਼ਾਨਾ ਖਾਲੀ ਹੋ ਜਾਊ, ਉੱਥੇ ਅਨਾਜ ਪਹਿਲਾਂ ਨਾਲੋਂ ਦੁੱਗਣਾ ਮਿਲਿਆ। ਪ੍ਰਭੂ ਦੀ ਬਰਕਤ ਵਰ੍ਹ ਚੁੱਕੀ ਸੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ, ਸੱਚੀ ਕਮਾਈ, ਸੇਵਾ ਤੇ ਦਿਲ ਦੀ ਨਿਮਰਤਾ, ਇਹ ਕਦੇ ਵੀ ਘਟਦੀ ਨਹੀਂ, ਰੱਬ ਉਸ ਨੂੰ ਬਹੁਤ ਵੱਧ ਕੇ ਵਾਪਸ ਕਰਦਾ ਹੈ। ਜੇ ਸਾਖੀ ਦਿਲ ਨੂੰ ਲੱਗੀ ਤਾਂ ਵਾਹਿਗੁਰੂ ਲਿਖ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਰੱਬ ਦਾ ਸਦਾ ਤੁਹਾਡੇ ਉੱਪਰ ਹੱਥ ਰਹੇਗਾ। ਧੰਨਵਾਦ।